ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਬਾਈ ਗੋਪੀ ਕੋਲੇ ਪਹੁੰਚੇ ਆ ਪਿੰਡ ਵਿੜੰਗ ਦੇ ਵਿੱਚ। ਦੋਸਤੋ, ਇੱਕ ਨਗ ਆ ਤੇ ਵੈਸੇ ਦੋਸਤੋ ਬਾਈ ਦਾ ਵਪਾਰ ਦਾ ਕੰਮ ਆ, ਬਹੁਤ ਚੰਗੇ ਦੋਸਤੋ ਟੌਪ ਦੇ ਪਸ਼ੂ ਹੁੰਦੇ ਆ। ਤੇ ਅੱਜ ਵੀ ਦੋਸਤੋ ਜੇ ਗੱਲ ਕਰੀਏ ਨਾ, ਬਹੁਤ ਵੱਡੇ ਕੱਦ ਕਾਠ ਵਾਲੀ ਵਹਿੜ ਦੋਸਤੋ ਤਾਜ਼ੀ ਸੂਈ ਆ, ਵੱਛੀ ਨੂੰ ਜਨਮ ਦਿੱਤਾ ਦੋਸਤੋ। ਵੱਛੀ ਵੀ ਗੱਲ ਕਰ ਲਈਏ ਨਾ, ਬਹੁਤ ਸੋਹਣੀ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਨੇ ਹਾਂ ਜਾਣਕਾਰੀ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ ਜੀ?
ਵਧੀਆ ਵਧੀਆ ਬਾਈ।
ਠੀਕ ਆ। ਨਾਂ ਦੱਸ ਦੀਂ ਬਾਈ ਇੱਕ ਵਾਰੀ।
ਹਾਂ, ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ।
ਹਾਂਜੀ।
ਠੀਕ ਆ। ਤੇ ਅੱਜ ਇੱਕ ਨਗ ਹੀ ਆ ਬਾਈ?
ਹਾਂ, ਨਗ ਆਪਣੇ ਕੋਲੇ ਸੂਈ ਸੂਈ ਵੈੜ ਇੱਕ, ਆਪਣੇ ਕੋਲੇ ਵੱਛੀ ਵੀ ਹੈ ਜੀ ਨਾਲ।
ਅੱਛਾ, ਇੱਕ ਛੋਟੀ ਆ ਵੱਛੀ।
ਵੱਛੀ, ਹਾਂਜੀ।
ਠੀਕ ਆ। ਤੇ ਬਈ ਵੈੜ ਦੀ ਗੱਲ ਕਰ ਲਈਏ ਇਸ ਦੀ, ਤੇ ਕਿੰਨਵਾਂ ਸੂਆ ਸੂਈ ਆ?
ਪਹਿਲਾ ਸੂਆ ਬਾਈ।
ਪਹਿਲਾ ਸੂਆ ਸੂਈ ਆ। ਕਿੰਨੇ ਦਿਨ ਹੋ ਗਏ ਬਾਈ?
ਅੱਜ ਹੁਣ 11ਵਾਂ ਦਿਨ ਆ ਬਾਈ।
11ਵਾਂ ਦਿਨ।
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਬਾਈ ਇਸ ਵਕਤ ਕਿੰਨਾ ਤਿਆਰ ਆ?
ਦੁੱਧ ਆਪਾਂ ਕੋਈ 20 ਨਹੀਂ ਕਹਿੰਦੇ, 22 ਨਹੀਂ ਕਹਿੰਦੇ ਬਾਈ, 18 ਲੀਟਰ ਡੱਬੇ ਮਾਰਨ ਵਾਲਾ ਜੀ ਇਸ ਟਾਈਮ।
18 ਲੀਟਰ ਡੱਬੇ ਮਾਰਨ ਵਾਲਾ।
ਜੇ ਕੋਈ ਮੰਨ ਕੇ ਚੰਗੇ ਘਰੇ ਜਾਊਗਾ, ਆਪਣੇ ਕੋਲ ਕੱਲ ਹੀ ਆਈ।
ਠੀਕ ਆ।
ਤੇ 24-25 ਕਿਲੋ ਵੀ ਇਹਦੇ ਥੱਲੋਂ ਦੁੱਧ ਚ ਲੈ ਸਕਦਾ।
ਠੀਕ ਆ।
ਉਹ ਤਾਂ ਪਾਉਣ ਦੇ ਸਿਰ ਤੇ ਆਈ।
ਠੀਕ।
ਸੇਵਾ ਦੇ ਸਿਰ ਤੇ।
ਲਓ ਬਈ, ਬਾਈ ਦਾ ਕਹਿਣਾ ਵੀ ਕਿਉਂਕਿ ਆਪਣੇ ਕੋਲ
ABS snowman ਦੀ ਵੱਛੀ ਹੈ।
ABS ਦੇ ਸਨੋਮੈਨ ਦੀ ਵੱਛੀ ਆ ਮਗਰ।
ਹਾਂਜੀ।
ਲਓ ਵੀ ਬਾਈ ਦਾ ਕਹਿਣਾ ਵੀ ਕਿਉਂਕਿ ਵਪਾਰ ਲਾਈਨ 'ਚ ਪਸ਼ੂ ਆਇਆ ਤੇ ਗਿਆ, ਸੇਵਾ ਦਾ ਮੌਕਾ ਨਹੀਂ ਮਿਲਦਾ। ਜਿਹੜਾ ਵੀਰ ਦੋਸਤੋ ਚੰਗੀ ਸਾਂਭਦਾ, ਅੱਗੇ ਦੋਸਤੋ ਇਹ ਬਾਈ ਦਾ ਅਨੁਮਾਨ ਆ ਵੀ 24-25 ਲੀਟਰ ਦੁੱਧ ਪਾ ਦੇਣਾ। ਤੇ ਵੱਛੀ ਦੀ ਗੱਲ ਕਰ ਲਈਏ ਦੋਸਤੋ, ਵੱਛੀ ਬਹੁਤ ਸੋਹਣੀ ਆ ਮਗਰ, ਦੋ ਨਗ ਹੀ ਗਿਣੋ ਦੋਸਤੋ। ਤੇ ਬਾਕੀ ਦੋਸਤੋ ਜੇ ਵਹਿੜ ਦੀ ਗੱਲ ਕਰੀਏ, ਪਹਿਲਾ ਸੂਆ ਸੂਈ ਆ ਤੇ ਪੂਰੇ ਵੱਡੇ ਕੱਦ ਕਾਠ ਵਾਲੀ ਹੈ, ਵੇਖ ਸਕਦੇ ਆ। ਬਹੁਤ ਸੋਹਣੀ ਵੱਛੀ ਨੂੰ ਜਨਮ ਦਿੱਤਾ, ਵੇਖ ਸਕਦੇ ਆ। ਪੂਰੀ ਵੇਲ ਲੈਂਥ ਦੇ ਵਿੱਚ ਆ ਦੋਸਤੋ, ਅੱਜ 11 ਦਿਨਾਂ ਦੀ ਵੱਛੀ ਆ, ਵੇਖ ਸਕਦੇ ਆ। ਤੇ ਬਾਕੀ ਦੋਸਤੋ ਵਹਿੜ ਦੀ ਫੇਸ ਬਿਊਟੀ ਚੰਗੀ ਆ, ਵੇਖ ਸਕਦੇ ਆ, ਕੱਦ ਕਾਠ ਬਹੁਤ ਸੋਹਣਾ। ਪਹਿਲਾ ਸੂਆ ਸੂਈ ਆ, ਫੈਕਸ ਹਵਾਨਾ, ਕੱਦ ਕਾਠ ਪੂਰਾ ਵੱਡਾ, ਦੇਖ ਸਕਦੇ ਆ। ਪੂਰਾ ਫੈਕਸ ਹਵਾਨਾ ਦੋਸਤੋ। ਸ਼ਾਮ ਦੇ ਦੋਸਤੋ 4:15 ਦਾ ਟਾਈਮ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰਿਓ ਜੇ, ਕਿਉਂਕਿ ਹਜੇ ਘੰਟੇ ਡੇਢ ਘੰਟੇ ਤਾਈਂ ਚਵਾਈ ਹੋਣੀ ਆ। ਵੇਖ ਸਕਦੇ ਆ, ਬਹੁਤ ਸੋਹਣਾ ਥਣ ਲੱਗਿਆ ਦੋਸਤੋ ਗੈਪ ਦੇ ਉੱਤੇ। ਚੰਗੀ ਫੇਸ ਬਿਊਟੀ ਆ, ਸੋਹਣੀ ਵੇਲ ਲੈਂਥ ਦੇ ਵਿੱਚ ਆ। ਲੈ ਵੀ ਖੋਲ ਕੇ ਤੋਰ ਕੇ ਵਿਖਾ ਦੀਂ। ਸੋਹਣਾ ਕੱਦ ਕਾਠ ਆ ਦੋਸਤੋ, ਫੈਕਸ ਹਵਾਨਾ, ਥੋੜਾ ਜਿਹਾ ਕ੍ਰਾਸ ਅੰਗ ਜ਼ਰੂਰ ਆ ਦੋਸਤੋ। ਵੱਛੀ ਆ ਜਿਹੜੀ ਪਿਓਰ HF ਦੇ ਵਿੱਚ ਆ, ਵੇਖ ਸਕਦੇ ਆ। ਤੋਰ ਤਾਰ ਬਹੁਤ ਸੋਹਣੀ ਤੋਰ ਆ ਦੋਸਤੋ, ਸੋਹਣਾ ਕੱਦ ਕਾਠ ਆ। ਲੈ ਚੱਲ ਬਈ। ਇੱਥੇ ਆਉਂਗੇ ਤਾਂ ਤੁਹਾਨੂੰ ਜ਼ਰੂਰ ਪਸੰਦ ਆਊਗੀ ਦੋਸਤੋ। ਕੱਦ ਕਾਠ ਸੋਹਣਾ, ਵੇਲ ਲੈਂਥ ਚੰਗੀ ਆ, ਹਵਾਨਾ ਬਹੁਤ ਸੋਹਣਾ। ਸੂਈ ਸਵਾਈ ਆ ਦੋਸਤੋ, ਦੋ ਟਾਈਮ ਚੋ ਲਓ ਜੇ, ਤਿੰਨ ਟਾਈਮ ਚੋ ਲਓ ਜੇ, ਉਹ ਤੁਸੀਂ ਤਸੱਲੀ ਕਰਨੀ ਆ। ਕੋਈ ਵੀਰ ਪੈਸੇ ਲਾਉਂਦਾ ਦੋਸਤੋ, ਤਸੱਲੀ ਕਰਨ ਦਾ ਤੁਹਾਡਾ ਫਰਜ਼ ਹੁੰਦਾ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ। ਪਸ਼ੂ ਆਇਆ ਤੇ ਗਿਆ ਦੋਸਤੋ।
ਵੱਛੀ ਦੋਸਤੋ ਵੇਖ ਸਕਦੇ ਆ, ਬਹੁਤ ਸੋਹਣਾ ਮੂੰਹ, ਕੰਨ ਬਿਲਕੁਲ ਨਿੱਕਾ ਦੋਸਤੋ, ਸੋਹਣੇ ਕੱਦ ਕਾਠ ਵਾਲੀ ਆ। ਬਾਈ ਗੋਪੀ, ਇਹਦਾ ਮੁੱਲ ਕੀ ਕਰ ਦਿਆਂਗੇ?
ਇਹਦਾ ਮੁੱਲ 82,000 ਹੈ ਜੀ।
ਇਹਦਾ 82,000।
ਹਾਂਜੀ ਹਾਂਜੀ।
ਲਓ ਬਈ।
ਇੱਕ ਗੱਲ ਹੋਰ ਹੈ ਜੀ, ਆਪਣੇ ਤੋਂ ਆਉਣ ਜਾਣ ਦਾ ਕੰਮ ਆ ਵੀ ਆਉਣ ਤੇ ਜਾਣ ਜੀ। ਕਈ ਮੁੱਲ ਦਾ ਇਹਦਾ ਕਈ ਬੰਦੇ ਲੋਕਲ ਆਏ ਉਹਦਾ ਲੱਖ ਵੀ ਕਰੀ ਜਾਂਦੇ ਆ ਜੀ, ਪਰ ਆਪਾਂ ਕਹਿੰਦੇ ਵੀ ਮਾਲ ਆਵੇ ਤੇ ਜਾਵੇ ਜੀ।
ਠੀਕ ਠੀਕ ਹੈ, ਠੀਕ ਹੈ। ਲਓ ਵੀ ਜਿਹੜੀ ਗੱਲ ਆ ਬਾਈ ਦੀ ਸਹੀ ਗੱਲ ਆ, ਕਿਉਂਕਿ ਵਪਾਰ ਲਾਈਨ 'ਚ ਪਸ਼ੂ ਆਇਆ ਤੇ ਗਿਆ ਤੇ ਜਾਇਜ਼ ਹੀ ਮੁੱਲ ਕੀਤਾ ਦੋਸਤੋ। ਕੱਦ ਕਾਠ ਵੀ ਸੋਹਣਾ ਤੇ ਦੋਸਤੋ ਵੱਛੀ ਦੀ ਗੱਲ ਕਰੀਏ, ਵੱਛੀ ਵੀ ਮਗਰ ਬਹੁਤ ਸੋਹਣੀ ਆ। ਦੁੱਧ ਵੀ ਦੋਸਤੋ ਅਨੁਮਾਨ ਆ। ਇਹ ਦੂ ਅੱਗੇ ਦੋਸਤੋ ਥੋੜਾ ਜਿਹਾ ਕ੍ਰਾਸ ਪਾਣਾ, ਕਿਉਂਕਿ ਗਰਮੀ ਆਉਣੀ ਹੈ, ਦੁੱਧ ਇਹਨੇ ਸੋਹਣਾ ਹੀ ਪਿਆ ਜਾਣਾ। ਬਾਈ ਵੱਛੀ ਦੀ ਗੱਲ ਕਰ ਲਈਏ ਤਾਂ ਕਿੰਨੀ ਉਮਰ ਹੈ ਜੀ?
ਇਹ 11 ਮਹੀਨਿਆਂ ਦੀ ਹੈ ਜੀ।
ਇਹ 11 ਮਹੀਨਿਆਂ ਦੀ ਹੈ।
ਹਾਂਜੀ ਹਾਂਜੀ।
ਠੀਕ ਆ, ਮੂੰਹੋਂ ਖੀਰੀ ਹੈ ਤੇ ਮਦਰ ਰਿਕਾਰਡ ਕੀ ਹੈ ਬਾਈ?
ਚੰਗੀ ਹੈ ਜੀ, ਆਪਣੇ ਕੋਲੇ ਵੀਡੀਓ ਵੀ ਹੈਗੀ ਦੀ ਮਾਂ ਦੀ ਜੀ, ਉਹ ਆਪਾਂ ਅੱਜ ਤੋਂ 20 ਦਿਨ ਪਹਿਲਾਂ ਸੇਲ ਕਰਤੀ ਜੀ।
ਠੀਕ ਆ, ਠੀਕ ਆ,
ਉਹ ਵੈਸੇ ਮੈਂ ਘਰੇ ਗਿਆ ਸੀ, ਉਹਨੇ ਪੈਸੇ ਲੈਣ ਗਿਆ ਸੀਗਾ ਉਹਨਾਂ ਦੇ, ਉਹ ਕਹਿੰਦੇ ਵੱਛੀ ਵਿਕਾਊ, ਫਿਰ ਮੈਂ ਵੱਛੀ ਵੀ ਲੈ ਲਈ।
ਠੀਕ ਠੀਕ ਆ। ਪਹਿਲਾਂ ਜਾਣੀ ਕਿ ਆਪਾਂ ਇਹਦੀ ਮਾਂ ਲਿਆ ਕੇ ਸੇਲ ਕਰਤੀ।
ਮੈਂ ਹਾਂਜੀ ਹਾਂਜੀ, ਆਪਣੇ ਕੋਲੇ ਵੀਡੀਓ ਪ੍ਰੋਪਰ ਸਾਰਾ ਕੁਝ ਕੋਲੇ ਆਪਣੇ ਜੀ।
ਠੀਕ ਆ, ਠੀਕ ਆ।
ਹਾਂਜੀ, 24-25 ਕਿਲੋ ਦੁੱਧ ਕੱਢੂਗੀ ਜੀ।
ਲਓ ਬਈ, ਕਿਉਂਕਿ ਅਨੁਮਾਨ ਆ ਵੀ ਕਿਉਂਕਿ 11-12 ਮਹੀਨਿਆਂ ਦੀ ਬਾਈ ਵੱਛੀ ਦੱਸਦਾ, ਕਿਉਂਕਿ ਇੰਨੇ ਚਿਰ 'ਚ ਦੁਬਾਰੇ ਗਾਂ ਸੂਈ ਪੈਂਦੀ ਆ। ਤੇ ਇਹਦੀ ਮਾਂ ਦੀ ਦੋਸਤੋ ਵੀਡੀਓ ਬਾਈ ਕੋਲੇ ਇਸ ਵਕਤ ਬਾਈਆਂ ਦਾ ਫੋਨ 'ਚ ਹੈਗੀ ਆ। ਬਾਕੀ ਸੋਹਣੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ।
ਥਣ ਵੀ ਚਾਰ ਹੈ ਪੂਰੇ ਮੋਟੇ ਮੋਟੇ,
ਥਣਾਂ ਦੀ ਗੱਲ ਕਰੀਏ ਦੋਸਤੋ, ਚਾਰ ਹੀ ਥਣ ਆ, ਦੇਖ ਸਕਦੇ ਆ।
ਚੰਗਾ ਥਣ ਲੱਗਾ ਪੂਰਾ ਮੋਟਾ।
ਬਹੁਤ ਮੋਟਾ ਥਣ ਆ ਦੋਸਤੋ, ਸੋਹਣਾ ਹਵਾਨਾ ਤਿਆਰ ਕਰੂਗੀ ਕਿਉਂਕਿ ਛੋਟੀ ਉਮਰ ਦੇ ਵਿੱਚ ਆ।
ਜਰਸੀ ਚ ਆ ਗਈ ਨਾ ਜੀ।
ਜਰਸੀ ਕ੍ਰਾਸ ਆ ਜੇ HF ਨਾਲ ਗੱਲ ਕਰੀਏ।
ਹਾਂਜੀ ਹਾਂਜੀ।
ਲੈ ਵੀ ਇਹਦਾ ਗੋਪੀ ਰੇਟ ਕੀ ਕਰ ਦਿਆਂਗੇ?
ਰੇਟ ਮੁੱਲ ਫੋਨ ਤੇ ਕਰ ਲਾਂਗੇ ਬਾਈ।
ਇਹਦਾ ਮੁੱਲ ਫੋਨ ਤੇ ਹੋਊਗਾ।
ਹਾਂਜੀ ਹਾਂਜੀ।
ਠੀਕ ਆ। ਲਓ ਵੀ ਪ੍ਰੋਪਰ ਡਿਟੇਲ ਦੋਵਾਂ ਨਗਾਂ ਦੀ ਤੁਹਾਨੂੰ ਲੈ ਤੀ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਦੋਸਤੋ ਜਿਹੜੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਨਾ, ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਜਿਹੜੇ ਵੀਰ ਦੋਸਤੋ ਸ਼ੇਅਰ ਕਰਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆ ਦੋਸਤੋ ਆਉਣ ਵਾਲੀ।